ਬੁਰਾਈਆਂ ਬੱਚਿਆਂ ਦੇ ਉੱਤੇ ਜੋ ਛੱਡਣ ਦੇ ਲਈ ਕਰ ਰਿਹਾ ਹੈ, ਗੱਲਾਂ ਕਰ ਰਿਹਾ ਹੈ, ਉਹ ਪਰਮੇਸ਼ਰ ਤੋਂ ਬੇਮੁਖ ਆ।
Yes, hallelujah.
ਪਰ ਜਿਹੜੀਆਂ ਉਹ ਤਾਂ Hallelujah ਬਲਾਮ ਵਰਗੀਆਂ ਬੁਰਾਈਆਂ ਆ ਮੇਰੇ ਪਿਤਾ।
Thank you, ਪਿਤਾ ਜੀ।
ਜਿਵੇਂ ਬਲਾਮ ਬੋਲਣਾ ਚਾਹੁੰਦਾ ਸੀ ਤੇ ਜਿਵੇਂ ਬਲਾਕ ਬੋਲਦਾ ਸੀ, ਉਹ ਬੋਲ ਸ਼ੈਤਾਨੀ ਬੋਲਿਆ ਮੇਰੇ ਪਿਤਾ।
Mm.
ਉਸ ਬੱਚੇ ਦੇ ਵਿੱਚੋਂ, ਉਹ, ਉਹ, ਉਹ ਜੀਵਨ ਦੇ ਵਿੱਚੋਂ ਸ਼ੈਤਾਨ ਦੀ ਤਾਕਤ ਯਿਸੂ ਨਾਸਰੀ ਦੀ ਤਲਵਾਰ ਦੇ ਨਾਲ ਵੱਢੀ ਜਾਵੇ ਉਹ ਤੇ ਉਹ ਚੰਗੇ ਕੰਮਾਂ ਨੂੰ ਤੇ ਵੱਡੇ ਵੱਡੇ ਕੰਮਾਂ ਨੂੰ ਕਰੇ ਮੇਰੇ ਪਿਤਾ।
Yes, hallelujah. Yes, hallelujah.
ਉਹਦੇ ਅੰਦਰੋਂ ਸਾਰਾ ਕ੍ਰੋਧ ਜਾਂਦਾ ਰਵੇ, ਸਾਰੀ ਜੈਲਸ ਵੈਰ ਜਾਂਦੀ ਰਵੇ, ਉਹ ਹਰ ਇੱਕ ਦੇ ਨਾਲ ਪਿਆਰ ਕਰੇ, ਉਹ ਜੀਵਨ ਹਰ ਇੱਕ ਨੂੰ ਪ੍ਰੇਮ ਪਰਮੇਸ਼ਰ ਦੀ ਨਿਗਾਹ ਨਾਲ ਦੇਖੇ, ਉਹਦੇ ਅੰਦਰ ਪਰਮੇਸ਼ਰ ਦਾ ਸੁਭਾਅ ਆ ਜਾਵੇ।
Yes. Yes, hallelujah. Yes, hallelujah. Hallelujah. Yes, hallelujah.
Hallelujah. ਕਿਸੇ ਨੂੰ ਵੀ ਬੁਰਾ ਨਾ ਕਹੇ, ਕਿਉਂਕਿ ਉਹਦਾ ਦਿੱਤਾ ਹੋਇਆ ਸਰਾਫ ਕਿਸੇ ਦੇ ਚੱਲ ਨਹੀਂ ਸਕਦਾ।
Hallelujah. Yes, hallelujah. Yes, amen.
ਜਿਹੜਾ ਕਿਸੇ ਨੂੰ ਸਰਾਫ ਦਿੰਦਾ, ਪਰਮੇਸ਼ਰ ਕਹਿੰਦਾ ਮੈਂ ਉਹਦੇ ਤੇ ਸਰਾਫ ਚਾਰ ਗੁਣਾ ਵਾਧੂ ਸੁੱਟ ਦਿੰਦਾ ਆ।
Yes, amen.
ਅਸੀਂ ਚਾਹੁੰਦੇ ਨਹੀਂ ਕਿਸੇ ਤੇ ਸਰਾਫ ਜਾਵੇ, ਅਸੀਂ ਚਾਹੁੰਦੇ ਹਰ ਕੋਈ ਬਚ ਜਾਵੇ ਨਰਕਾਂ ਤੋਂ।
Hallelujah. Yes. Yes, hallelujah.
ਮੇਰੇ ਪਿਤਾ, ਅਸੀਂ ਮੰਗਦੇ ਹਾਂ ਵੀ ਹਰ ਕੋਈ ਨਰਕਾਂ ਤੋਂ ਬਚੇ, ਸਰਾਫ ਦੇ ਵਿੱਚੋਂ ਨਿਕਲੇ।
Yes. Yes, hallelujah.
ਤੇ ਜੇ ਕੋਈ ਸਰਾਫ ਕਿਸੇ ਨੂੰ ਦਿੰਦਾ ਤੇ ਖੁਦ ਸਰਾਫੀ ਚਾਰ ਗੁਣਾ ਜ਼ਿਆਦਾ ਹੋ ਜਾਂਦਾ ਆ।
Amen.
ਉਹ ਮੇਰੇ ਪਿਤਾ, ਇਹ ਪਰਮੇਸ਼ਰ ਦਾ ਬਚਨ ਕਹਿੰਦਾ ਆ, ਇਹ ਪਰਮੇਸ਼ਰ ਦੇ ਬਚਨ ਖੁਦ ਲਿਖਿਆ ਹੋਇਆ ਆ।
Hallelujah. Yes, hallelujah. Yes, hallelujah.
Hallelujah, Hallelujah. ਪਰਮੇਸ਼ਰ ਉਸ ਆਪਣੇ ਬੱਚੇ ਨੂੰ ਸੋਝੀ ਦੇ ਜੀਵਨ ਨੂੰ, ਪਰਮੇਸ਼ਰ ਆਪਣੀ ਅਕਲ ਮਤ ਬੁੱਧ ਦੇ ਨਾਲ ਭਰ ਦੇ ਉਸ ਬੱਚੇ ਨੂੰ।
Yes, hallelujah.
ਹੇ ਬੇ ਉਹ ਮੇਰੇ ਪਿਤਾ ਦੁਨੀਆ ਨੂੰ ਤਾਰਨ ਵਾਲਾ ਬਣ ਜਾਵੇ। ਜਿਹੜਾ ਦੂਸਰੇ ਦੇ ਉੱਤੇ ਚਿੱਕੜ ਸੁੱਟਣ ਲਈ ਤਿਆਰ ਰਹਿੰਦਾ, ਉਹ ਆਪਣੇ ਆਪ ਪ੍ਰੇਮ ਨਾਲ ਭਰ ਜਾਵੇ ਤੇ ਸਾਰਿਆਂ ਨੂੰ ਪ੍ਰੇਮ ਦੀ ਨਿਗਾਹ ਦੇ ਨਾਲ ਵੇਖਣ ਵਾਲਾ ਬਣ ਜਾਵੇ। ਉਹਦਾ ਪਰਿਵਾਰ ਸਾਰਾ ਪ੍ਰੇਮ ਨਾਲ ਵੇਖਣ ਵਾਲਾ ਸਾਰਿਆਂ ਨੂੰ ਬਣ ਜਾਵੇ।
Yes, amen.
ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਅਸੀਂ ਨਾਮ 'ਚ ਉਹਦਾ ਭਲਾ ਮੰਗਦੇ ਹਾਂ। Hallelujah, Hallelujah, Hallelujah.
Hallelujah. Hallelujah.
ਓ Lord ਤੇਰਾ Jesus.
Thank you, Jesus. Pastor Stinder.
Pastor Satinder,
Hall. Yes, hallelujah. Hallelujah.
Hallelujah, hallelujah, Hallelujah.
ਪਿਤਾ ਜੀ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ।
ਬੋਲੋ, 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 ਕਰੋ, ਕਰੋ ਬੇਨਤੀ।
ਤੁਸੀਂ ਕਰੋ Pastor ਜੀ। Hallelujah, Hallelujah. ਮੇਰੇ ਖੁਦਾਵੰਦ ਖੁਦਾ, Pastor ਸਤਿੰਦਰ ਜੀ ਵਾਸਤੇ ਪ੍ਰਾਰਥਨਾ ਕਰਦੇ ਖੁਦਾਵੰਦ ਖੁਦਾ।
Hallelujah. ਉਹਦੀਆਂ ਹਿਰਕੀ
ਮੇਰੇ ਖੁਦਾਵੰਦ, ਉਹਨਾਂ ਦਾ ਜਿਨ੍ਹਾਂ ਦੇ ਹਿਚਕੀ ਖੁਦਾਵੰਦ ਮੇਰੇ ਪਿਤਾ।
ਹਿਜਕੀ Pastor ਸੁਰਿੰਦਰ ਆ ਮੇਰੇ ਪਿਤਾ, ਉਹਦੀ ਬੇਨਤੀ ਆ, ਉਹਦੀ ਉਹਦੀ ਬੇਨਤੀ ਕੀਤੀ ਜਾਂਦੀ ਆ ਮੇਰੇ ਪਰਮੇਸ਼ਰ ਦੇ ਸਿੰਘਾਸਨ ਦੇ ਅੱਗੇ ਡਿੱਗ ਕੇ Pastor Surinder ਨੂੰ ਲੈ ਕੇ ਕਿ ਉਹਦਾ ਹਿਜਕੀ ਦਾ ਰੋਗ ਹੈ ਜਿਹੜਾ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਉਹ ਐਸੇ ਵੇਲੇ ਡਿਸਕਨੈਕਟ ਹੋਵੇ, ਮਹਾਅਭਿਸ਼ੇਕ ਦੀ ਸਾਮਰਥ ਉਸ ਬੱਚੇ ਦੇ ਉੱਤੇ ਪਹੁੰਚੇ।
Yes, hallelujah. Yes, hallelujah. Yes, thank you, Jesus. Hallelujah. Yes, hallelujah. Yes, amen. Amen, amen.
Hallelujah, Hallelujah.
Hallelujah, hallelujah.
ਤੇ ਉਹ ਬੱਚਾ ਵੱਡੇ ਵੱਡੇ ਕੰਮਾਂ ਨੂੰ ਕਰੇ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ ਦੇ ਵਿੱਚ ਅਸੀਂ ਮੰਗਦੇ ਹਾਂ ਤੇ ਅਸੀਂ ਪਾ ਲੈਂਦੇ ਹਾਂ।
Yes, amen, amen, amen. Amen, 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 amen.
ਆਮੀਨ। Hallelujah, Hallelujah.
Hallelujah. Thank you, Jesus.
ਧੰਨਵਾਦ, ਧੰਨਵਾਦ, ਧੰਨਵਾਦ Pastor. Hallelujah. ਅਵ ਅਵਨਾਸ਼ Australia ਦੇ ਵਿੱਚ, ਤੇ ਉਹਦਾ ਸਾਰਾ ਪਰਿਵਾਰ, ਸਾਰੇ ਪਰਿਵਾਰ ਨੂੰ ਅੱਗੇ ਤੇਰੇ ਲੈ ਕੇ ਆਉਂਦੇ ਆ, ਤੇਰੇ ਮਹਾ ਸਿੰਘਾਸਨ ਦੇ ਅੱਗੇ ਰੱਖਦੇ ਆ, ਤੇਰੀ ਝੋਲੀ 'ਚ ਪਾ ਦਿੰਦੇ ਆ ਮੇਰੇ ਪਿਤਾ।
Yes. Yes. Thank you, Jesus. Oh, mighty, mighty, mighty Savior.
ਹੇ ਮੇਰੇ ਪਿਤਾ, ਤੇਰਾ ਧੰਨਵਾਦ ਤੇ ਤੇਰਾ ਸ਼ੁਕਰ। ਉਹਨਾਂ ਦੇ ਚਰਚ ਨੂੰ ਮੇਰੇ ਪਿਤਾ ਤੇਰੇ ਹੱਥਾਂ ਵਿੱਚ ਦੇ ਦਿੰਦੀ ਆ।
Yes, hallelujah.
Church ਭਰੇ ਤੇ ਵੱਡੇ ਵੱਡੇ ਕੰਮ ਕਰਨ ਮੇਰੇ ਪਿਤਾ।
Thank you, Jesus.
ਵੱਡੇ ਵੱਡੇ ਕੰਮ ਜਦੋਂ ਤੁਸੀਂ ਕਰੋਗੇ, ਚਰਚ ਆਪੇ ਭਰੂਗਾ।
Yes.
ਚਾਰੇ ਚਿੰਨ੍ਹ ਮਹਾਅਭਿਸ਼ੇਕ ਦੇ ਉਹਨਾਂ ਤੇ ਪ੍ਰਗਟ ਹੋ ਜਾਣ।
Yes, amen.
ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੇ ਆ ਮੇਰੇ ਪਿਤਾ। ਉਹਨਾਂ ਦੀ ਬੱਚੀ ਦੇ ਉੱਤੇ ਜਿਹੜੀ ਪਾਕਿਸਤਾਨ ਤੋਂ ਆ ਰਹੀ ਹੈ, ਉਹਦੇ ਤੇ ਵੀ ਵੱਡੀ ਰਹਿਮਤ ਕਰਦੇ ਮੇਰੇ ਪਿਤਾ।
Yes, amen.
ਸਾਰਾ ਪਰਿਵਾਰ ਇਕੱਠੇ ਹੋ ਕੇ ਤੇਰੇ ਕੰਮਾਂ ਨੂੰ ਕਰੇ। ਤੇਰੇ ਮੇਰੇ ਪਿਤਾ ਕਾਰੋਬਾਰ ਦੇ ਵਿੱਚ ਇਸ ਵੇਲੇ ਉਹਨਾਂ ਕੋਲ ਕੋਈ ਕਾਰੋਬਾਰ ਨਹੀਂ ਹੈਗਾ ਮੇਰੇ ਪਿਤਾ, ਕਾਰੋਬਾਰ ਦੀਆਂ ਮੇਰੇ ਪਿਤਾ ਰਾਹ ਖੋਲ ਦੇ ਯਿਸੂ ਨਾਸਰੀ ਦੇ ਨਾਮ ਤੇ।
Yes, amen. Yes, amen. I receive.
Hallelujah. ਮੇਰੇ ਪਿਤਾ, ਤੇਰੇ ਨਾਮ 'ਚ ਇਹ ਮੰਗ ਕਾਰੋਬਾਰ ਵੀ ਮੰਗਦੇ ਆ ਪਿਤਾ। ਤੇਰੇ ਅੱਗੇ ਪ੍ਰਾਰਥਨਾ ਕਰਦੇ ਆ, ਬੱਚੀ ਵਰ ਦੇ ਯੋਗ ਆ, ਉਹਨੂੰ ਉਹਦੇ ਮੈਚਿੰਗ ਦਾ ਵਰ ਮਿਲੇ ਮੇਰੇ ਪਿਤਾ, ਜਿਹੜਾ ਤੂੰ ਉਹਦੇ ਵਾਸਤੇ ਹੱਡੀ ਉਹਦੀ ਬਣਾਈ ਹੈ ਇੱਕੋ ਜਿਹੀ ਦੋਹਾਂ ਦੀ, ਉਹਨਾਂ ਨੂੰ ਤੁਸੀਂ ਜੋੜ ਦਿਓ ਮੇਰੇ ਪਰਮੇਸ਼ਰ।
Yes. Yes. Hallelujah. Yes, hallelujah.
ਉਹ ਜਿਹੜਾ ਰਿਸ਼ਤਾ ਉਹਦਾ ਪਰਮੇਸ਼ਰ ਦਾ, Hallelujah, ਵਰ ਮਿਲੇ ਮੇਰੇ ਪਿਤਾ, ਉਹ ਤੇਰੇ ਵੱਲੋਂ ਹੋਵੇ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ ਦੇ ਵਿੱਚ ਅਸੀਂ ਮੰਗਦੇ ਹਾਂ ਤੇ ਅਸੀਂ ਪਾ ਲੈਨੇ ਆ।
ਮੇਰੇ ਪਿਤਾ ਤੇਰਾ Yes. Yes, hallelujah.
ਪਾਕਿਸਤਾਨ ਵਿੱਚ Pastor, Pakistan ਵਿੱਚ Pastor ਸ਼ਕੀਲ ਮੇਰੇ ਪਿਤਾ, ਉਹਦੀ ਪਤਨੀ, ਉਹਦੇ ਬੱਚੇ, ਉਹਦਾ ਸਾਰੀ ਕਲੀਸਿਆ, ਉਹਦਾ ਚਰਚ ਤੇਰੇ ਹੱਥਾਂ 'ਚ ਦਿੰਨੇ ਆ ਮੇਰੇ ਪਿਤਾ।
Amen. Hallelujah. Yes. Yes. Amen.
ਤੇਰੀ ਸਾਮਰਥ ਉਤਰੇ, ਮਹਾਅਭਿਸ਼ੇਕ ਦੀ ਸਾਮਰਥ ਉਹਦੇ ਤੇ ਰਿਲੀਜ਼ ਹੋਵੇ ਤੇ ਹੋਰ ਵੱਡੇ ਵੱਡੇ ਕੰਮਾਂ ਨੂੰ ਕਰੇ ਪ੍ਰਭੂ ਜੀ, ਕੋਈ ਕਮੀ ਘਾਟੀ ਨਾ ਰਵੇ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ 'ਚ ਅਸੀਂ ਮੰਗਦੇ ਹਾਂ ਤੇ ਅਸੀਂ ਪਾ ਲੈਨੇ ਆ।
Thank you, Jesus. Hallelujah. Amen. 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 Thank you, Jesus. Hallelujah. Amen.
Hallelujah, hallelujah, ਧੰਨਵਾਦ, ਧੰਨਵਾਦ।
Hallelujah. Hallelujah. Hallelujah.
Hallelujah, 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 hallelujah,
Hallelujah. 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 ਮੇਰੇ ਖੁਦਾਵੰਦ ਖੁਦਾ, ਅਸੀਂ ਪ੍ਰਾਰਥਨਾ ਕਰਦੇ ਹਾਂ ਬਲਵਿੰਦਰ ਵਾਸਤੇ।
Hallelujah. ਧੰਨਵਾਦ, ਧੰਨਵਾਦ। ਹਾਲੇ
ਖੁਦਾਵੰਦ ਖੁਦਾ, ਤੇਰਾ ਬੱਚਾ ਪ੍ਰਭੂ ਜੀ, ਪ੍ਰਭੂ ਦੀ ਸਟੱਡੀ ਚ ਮਦਦ ਕਰ ਖੁਦਾਵੰਦ, ਉਹਦੀ ਸਹਾਇਤਾ ਕਰੋ ਖੁਦਾ।
Hallelujah, Hallelujah, Hallelujah. ਮੇਰੇ ਪਿਤਾ, ਬਲਵਿੰਦਰ ਦੀ ਸਟੱਡੀ ਦੇ ਉੱਤੇ ਸਹਾਇਤਾ ਕਰੋ ਮੇਰੇ ਪਿਤਾ।
ਯੈਸ ਪਿਤਾ ਜੀ, ਉਹਦੇ ਰਸਤੇ ਖੋਲੋ ਫੌਰਨ ਦੇ।
ਉਹਦਾ Hallelujah, ਉਹਦੇ ਰਸਤਾ ਯੂਕੇ ਆਉਣ ਦਾ ਰਸਤਾ ਖੋਲੋ ਮੇਰੇ ਪਿਤਾ।
ਹਾਂ, yes, amen. Hallelujah.
ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੇ, ਉਹ ਬੱਚਾ ਤੇਰਾ ਆ ਮੇਰੇ ਪਿਤਾ, ਤੇਰੀ ਸੇਵਾ ਵਿੱਚ ਮਗਨ ਰਹਿਣ ਵਾਲਾ ਪਿਤਾ।
Hallelujah. Thank you, Jesus. Yes, amen. Yes, amen.
ਪਿਤਾ, ਉਹ ਵੱਡੇ ਵੱਡੇ ਕੰਮਾਂ ਨੂੰ ਕਰੇ, ਮਹਾਅਭਿਸ਼ੇਕ ਦੀ ਸਾਮਰਥ Balwinder ਦੇ ਉੱਤੇ ਜਾਵੇ ਮੇਰੇ ਪਿਤਾ ਯਿਸੂ ਨਾਸਰੀ।
Hallelujah. Yes, amen. Amen. Yes, amen. Amen. Amen.
ਚਾਰੇ ਚਿੰਨ੍ਹ ਉਸ ਬੱਚੇ ਦੇ ਉੱਤੇ ਪ੍ਰਗਟ ਹੋ ਜਾਣ, ਉਹਦੇ ਮਾਂ ਪਿਓ ਦੇ ਉੱਤੇ ਪ੍ਰਗਟ ਹੋ ਜਾਣ, ਉਹਦੇ ਭੈਣ ਭਰਾਵਾਂ ਦੇ ਉੱਤੇ ਪ੍ਰਗਟ ਹੋ ਜਾਣ ਮੇਰੇ ਪਿਤਾ।
Yes, amen. I receive. Yes, amen. Yes, amen. I receive.
ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਤੇਰਾ ਧੰਨਵਾਦ ਤੇ ਤੇਰਾ ਸਵਾਗਤ, ਤੇਰਾ ਸਵਾਗਤ, ਤੇਰਾ ਸਵਾਗਤ ਕਰਦੇ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ ਵਿੱਚ ਮਹਾਅਭਿਸ਼ੇਕ ਦੀ ਸਾਮਰਥ ਨੂੰ ਰਿਲੀਜ਼ ਕਰਦੇ ਹੋਏ ਪਿਤਾ, ਪੁੱਤਰ, ਪਵਿੱਤਰ ਆਤਮਾ ਨੂੰ ਪਿਆਰੇ ਪੁੱਤਰ ਯਿਸੂ ਨਾਸਰੀ ਦੇ ਨਾਮ 'ਚ ਅਸੀਂ ਉਹਨਾਂ ਲਈ ਮੰਗਦੇ ਹਾਂ ਔਰ ਪਾ ਲੈਨੇ ਹਾਂ।
Hallelujah. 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 Amen.
ਆਮੀਨ, ਆਮੀਨ।
Amen. Amen.
Hallelujah, ਧੰਨਵਾਦ, ਧੰਨਵਾਦ।
Amen. Hallelujah. Hallelujah.
Hallelujah. Peter ਤੇ Hallelujah ਮੇਰੇ ਪਿਤਾ, ਸੋਨੀਆ ਦੇ ਉੱਤੇ ਵੱਡੀ ਦਇਆ, ਇਹਨਾਂ ਦੇ ਬੱਚਿਆਂ ਤੇ ਇਹਨਾਂ ਦੇ ਮਾਂ ਪਿਓ ਦੇ ਉੱਤੇ ਦੋਹੀਂ ਬੰਨੀ ਵੱਡੀ ਦਇਆ ਕਰ ਮੇਰੇ ਪਿਤਾ।
Thank you, Jesus. Hallelujah. Yes, amen. Hallelujah. Thank you, Jesus. Hallelujah. Thank you, Jesus.
ਜਿਹੜੇ ਜਿੰਦੇ ਲੱਗੇ ਰਾਹਾਂ ਦੇ ਵਿੱਚ ਕੋਈ ਜੋਬਾਂ ਦੇ ਖੁੱਲ ਚੁੱਕਣੇ ਆ ਮੇਰੇ ਪਿਤਾ, ਅਸੀਂ ਯਕੀਨ ਕਰਦੇ ਹਾਂ ਕਿ ਜਿੰਦੇ ਖੁੱਲ ਚੁੱਕੇ ਆ ਮੇਰੇ ਪਿਤਾ।
Amen. I receive. Yes, amen. Amen.
ਅਸੀਂ ਯਕੀਨ ਕਰਦੇ ਹਾਂ ਕਿ ਹਰ ਪ੍ਰੋਬਲਮ ਨੂੰ ਡਿਸਕਨੈਕਟ ਕਰ ਦਿੰਦਾ ਇਹਦੀ ਜ਼ਿੰਦਗੀ ਦੇ ਵਿੱਚ।
Amen. Yes, thank you, Jesus. Hallelujah.
ਹਰ ਪ੍ਰੋਬਲਮ ਇਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਡਿਸਕਨੈਕਟ ਹੋ ਚੁੱਕੀ ਹੈ ਯਿਸੂ ਨਾਮ।
Yes, amen.
Amen.
ਤੇਰੀ ਦਰਗਾਹ ਵਿੱਚ ਕੋਈ ਕਮੀ ਘਾਟੀ ਨਹੀਂ ਮੇਰੇ ਪਿਤਾ, ਤੇਰਾ ਧੰਨਵਾਦ ਤੇ ਸਵਾਗਤ ਕਰਦੇ ਆ।
Yes, hallelujah, amen.
ਚਾਰ ਚੁਫੇਰੇ ਇਹਨਾਂ ਦੇ ਅੱਗ ਦੀਆਂ ਲਾਟਾਂ ਦੀਆਂ ਵਾੜਾਂ ਹੋ ਚੁੱਕੀਆਂ ਹੈ, ਯੋਧੇ ਦੂਤਾਂ ਦੇ ਪਹਿਰੇ ਲੱਗ ਚੁੱਕੇ ਆ।
Yes, thank you. Oh, thank you, Jesus. Hallelujah. Mighty Savior.
Hallelujah. ਕੋਈ ਵੀ ਬਲਾਮਤ, ਕੋਈ ਵੀ ਬੁਰਾ ਇਹਨਾਂ ਦਾ ਨਹੀਂ ਕਰ ਸਕਦੀ ਮੇਰੇ ਪਿਤਾ, ਕੋਈ ਇਹਨਾਂ ਤੇ ਸਰਾਪ ਨਹੀਂ ਆ ਸਕਦਾ ਮੇਰੇ ਪਿਤਾ, ਕੋਈ ਬਾਹਰਲੀ ਬਲਾਮਤ ਨਹੀਂ ਇਹਨਾਂ ਨੂੰ ਛੇੜ ਸਕਦੀ ਮੇਰੇ ਪਿਤਾ।
Hallelujah. Yes, amen. Yes, amen. Yes, amen.
ਮਹਾ ਅਭਿਸ਼ੇਕ ਦੀ ਸਾਮਰਥ ਇਹਨਾਂ ਦੇ ਉੱਤੇ ਆ ਚੁੱਕੀ ਆ, ਚਾਰੇ ਚਿੰਨ੍ਹ ਇਹਨਾਂ ਦੇ ਉੱਤੇ ਪ੍ਰਗਟ ਹੋ ਚੁੱਕੇ ਆ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ ਦੇ ਵਿੱਚ, ਨਾਮ ਦੇ ਵਿੱਚ।
Yes, amen. I receive. Amen. I receive.
Hallelujah, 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 Hallelujah.
Amen. Amen. Amen.
ਆਮੀਨ, ਆਮੀਨ।
ਖੁਦਾਵੰਦ ਖੁਦਾ, ਅਸੀਂ ਜੋਏ ਜੈਸਿਕਾ ਬੱਚਿਆਂ ਨੂੰ ਤੇਰੇ ਅੱਗੇ ਸਮਰਪਿਤ ਕਰਦੇ ਖੁਦਾਵੰਦ।
ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ
Hallelujah. ਮੇਰੇ ਪਿਤਾ, ਬੱਚਿਆਂ ਨੂੰ ਬਲੈਸ ਕਰ। Hallelujah. ਜੋਏ ਜੈਸਿਕਾ ਨੂੰ।
ਇਹ ਮੇਰੇ ਪਿਤਾ।
Hallelujah.
Hallelujah, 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 hallelujah.
ਮੇਰੇ ਪਿਤਾ, hallelujah, Hallelujah, hallelujah.
ਓ ਮੇਰੇ ਪਿਤਾ, ਨਾਮ ਲਿਓ ਫਿਰ।
ਜੋਏ ਜੈਸਿਕਾ।
ਜੋਏ ਤੇ ਜੈਸਿਕਾ ਨੂੰ ਤੇਰੇ ਹੱਥਾਂ 'ਚ ਦਿੰਨੇ ਆ ਮੇਰੇ ਪਿਤਾ।
Yes, hallelujah.
ਉਹ ਨੰਨੇ ਬੱਚੇ ਮੇਰੇ ਪਿਤਾ ਸਕੂਲ ਜਾਂਦੇ ਆ, ਉਹਨਾਂ ਦੇ ਉੱਤੇ ਕੋਈ ਵੀ ਆਫਤ ਨਾ ਬਲਾਮਤ ਨਾ ਆਵੇ ਮੇਰੇ ਪਿਤਾ।
Yes, ਪਿਤਾ। Yes, amen.
ਉਹ ਨੰਨੇ ਬੱਚੇ ਤੇਰੇ ਪ੍ਰੇਮ 'ਚ ਗਾਉਂਦੇ ਆ ਮੇਰੇ ਪਿਤਾ, ਉਹਨਾਂ ਦੇ ਵੱਡੀ ਵੱਡੀ ਬੇਦਾਰੀ ਤੇਰੀ ਉਤਰੇ ਮਹਾਅਭਿਸ਼ੇਕ ਦੀ।
Yes, hallelujah. Yes, amen.
ਉਹ ਤੇਰੇ ਪ੍ਰੇਮ ਦੇ ਵਿੱਚ ਪ੍ਰਾਰਥਨਾ ਕਰਨ ਤੇ ਗਾਉਣ ਤੇ ਵੱਡੇ ਵੱਡੇ ਕੰਮਾਂ ਨੂੰ ਕਰਨ ਤੇ ਸਕੂਲ ਦੇ ਵਿੱਚ ਪੂਰੇ ਨੰਬਰ ਸਭ ਤੋਂ ਵਧੀਆ ਹਰ Under ਦੇ ਹੰਡਰ ਲੈ ਕੇ ਆਉਣ ਪ੍ਰਭੂ ਯਿਸੂ ਮਸੀਹ।
Yes, amen. I receive. Amen. Amen. Yes, amen. I receive. I receive. I receive.
Hallelujah.
I receive.
ਮੇਰੇ ਪਿਤਾ, ਉਹਨਾਂ ਬੱਚਿਆਂ ਦੇ ਉੱਤੇ ਵੱਡੀ ਬੇਦਾਰੀ ਉਤਰੇ, ਮਹਾਅਭਿਸ਼ੇਕ ਦੀ ਸਾਮਰਥ ਉਤਰੇ ਪ੍ਰਭੂ ਯਿਸੂ ਮਸੀਹ ਪਵਿੱਤਰ ਨਾਮ ਦੇ ਵਿੱਚ, ਪਵਿੱਤਰ ਨਾਮ ਦੇ ਵਿੱਚ ਅਸੀਂ ਮੰਗਦੇ ਹਾਂ ਤੇ ਅਸੀਂ ਪਾ ਲੈਨੇ ਹਾਂ।
I receive. Thank you, Jesus. Amen. Amen.
ਆਮੀਨ, ਆਮੀਨ।
Amen. Amen. Amen.
Hallelujah, Hallelujah, Hallelujah.
ਮੇਰੇ ਖੁਦਾ, ਮੇਰੇ ਖੁਦਾਵੰਦ ਖੁਦਾ, ਮੈਂ ਪ੍ਰਾਰਥਨਾ ਕਰਦੀ ਮੇਰੇ ਪਿਤਾ ਜੀ, ਖੁਦਾਵੰਦ ਜੀ, ਮੈਂ ਪ੍ਰਾਰਥਨਾ ਕਰਦੀ ਮੇਰੇ ਪਿਤਾ, ਸਾਡੇ ਸੰਤ ਸੰਦੇ ਸਾਡੇ ਸਪਿਰਚੁਅਲ ਫਾਦਰ ਖੁਦਾਵੰਦ ਸੰਤ ਫਾਰਸ ਮਸੀਹ ਲਈ ਖੁਦਾਵੰਦਾ।
Phone Hallelujah, phone, Hallelujah. ਮੇਰਾ ਫੋਨ, ਮੇਰਾ ਫੋਨ। Hallelujah, Hallelujah, Hallelujah. ਧੰਨਵਾਦ, ਧੰਨਵਾਦ, ਧੰਨਵਾਦ। Hallelujah, ਧੰਨਵਾਦ। Hallelujah,
ਮੇਰੇ ਪਿਤਾ ਜੀ, ਜਿੰਨੇ ਵੀ ਆਰਐਮਐਸ MINISTRY ਦੇ Pastor ਆ ਖੁਦਾਵੰਦਾ, ਦਾਸੀਆਂ ਆ, ਦਾਸ ਆ ਮੇਰੇ ਪਿਤਾ, ਸਭ ਨੂੰ ਤੇਰੇ ਅੱਗੇ ਸਮਰਪਿਤ ਕਰਦੇ ਖੁਦਾਵੰਦਾ।
Hallelujah, Hallelujah, Hallelujah,
ਸਾਡੇ ਸੰਤ ਫਾਰਸ ਮਸੀਹ, ਸਾਡੇ ਸਪਿਰਚੁਅਲ ਫਾਦਰ ਦੇ ਲਈ ਖਾਸ ਪ੍ਰਾਰਥਨਾ ਕਰਦੇ ਪਿਤਾ, ਉਹਨਾਂ ਨੂੰ ਹੋਰ ਵੀ ਬਲੈਸ ਕਰ ਮੇਰੇ ਪਿਤਾ।
Hallelujah.
ਜੋ ਗ੍ਰੇਸ, ਜੋ ਮਸਹ ਪ੍ਰਭੂ ਤੇਰੇ ਦਾਸ ਤੇ ਪ੍ਰਭੂ ਜੀ ਕੰਮ ਕਰਦਾ ਖੁਦਾਵੰਦ ਖੁਦਾ, ਉਹ ਸੇਮ ਮਸੇ ਤੇ ਉਹ ਸੇਮ ਗ੍ਰੇਸ ਦੇ ਅੰਡਰ ਆਪਾਂ ਸਾਰੇ ਹਾਂ ਮੇਰੇ ਪਿਤਾ ਜੀ।
ਧੰਨਵਾਦ ਹੇ ਮੇਰੇ ਪਿਤਾ,
ਪ੍ਰਭੂ ਜੀ, ਜਿਸ ਤਰ੍ਹਾਂ ਤੇਰੀ ਮਹਾ ਅਭਿਸ਼ੇਕ ਦੀ ਮਹਾ ਸਾਮਰਥ ਖੁਦਾਵੰਦ ਖੁਦਾ ਪੂਰੇ world 'ਚ ਫੈਲ ਰਹੀ ਪ੍ਰਭੂ ਜੀ, ਮੇਰੇ ਖੁਦਾਵੰਦ ਖੁਦਾ, ਪੂਰਾ ਵਰਲਡ ਖੁਦਾਵੰਦਾ ਤੇਰੇ ਜਿੰਦੇ ਨਾਂ ਦੀ ਗਵਾਹੀ ਦੇ ਰਿਹਾ ਵਾ।
Hallelujah,
Hallelujah. ਮੇਰੇ ਸਵਰਗੀ ਪਿਤਾ, ਮੈਂ ਪ੍ਰਾਰਥਨਾ ਕਰਦੀ ਆਪਣੇ Pastor ਹਰਭਜਨ ਜੀ ਲਈ ਵੀ ਖੁਦਾਵੰਦ ਖੁਦਾ।
hallelujah,
ਪ੍ਰਭੂ ਜੀ, ਛੋਟੇ ਵੀਰ ਤੋਂ ਲੈ ਕੇ ਵੱਡੇ ਤੱਕ, ਵੱਡੇ ਤੋਂ ਲੈ ਕੇ ਛੋਟੇ ਤੱਕ ਤੇ ਪਾਪਾ ਸਭ ਨੂੰ ਬਲੈਸ ਕਰ ਖੁਦਾਵੰਦ ਖੁਦਾ। ਤੇਰੀ ਵੱਡੀ ਗ੍ਰੇਸ, ਤੇਰੀ ਵੱਡੀ ਸਮਰੱਥ ਕੰਮ ਕਰਨੇ ਪਾਏ ਖੁਦਾਵੰਦ ਜੀ। ਓ ਪ੍ਰਭੂ ਜੀ, ਵੱਡੇ ਵੀਰ ਵਾਸਤੇ ਤੇ ਭਾਬੀ ਜੀ ਲਈ ਪ੍ਰਾਰਥਨਾ ਕਰਦੇ, ਉਹਨਾਂ ਨੂੰ ਪਿਆਰ ਤੇ ਏਕਤਾ ਵਿੱਚ ਤੂੰ ਬਣਾ ਕੇ ਰੱਖਣ ਵਾਲਾ ਪਰਮੇਸ਼ਰ ਆ। ਚਾਰੇ ਚਿੰਨ੍ਹ ਪ੍ਰਭੂ ਜੀ ਇਸ family 'ਚ ਪ੍ਰਗਟ ਹੋਣ ਮੇਰੇ ਪਿਤਾ ਜੀ।
hallelujah,
ਓ ਪ੍ਰਭੂ ਜੀ, Pastor ਜੀ ਦੀ ਫੈਮਿਲੀ ਚਾਰੇ ਚਿੰਨ੍ਹ ਪ੍ਰਗਟ ਹੋਣ ਖੁਦਾਵੰਦਾ।
hallelujah, hallelujah,
ਸਾਰੇ ਮਹਾ ਅਭਿਸ਼ੇਕ ਦੀ ਮਹਾ ਸਾਮਰਥ 'ਚ ਵਧਦੇ ਜਾਣ ਪ੍ਰਭੂ, ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਵਧਦੇ ਜਾਣ ਮੇਰੇ ਪਿਤਾ। ਜੋ ਪ੍ਰੋਬਲਮਸ ਖੁਦਾਵੰਦ ਖੁਦਾ ਇਹਨਾਂ ਨੂੰ ਫੇਸ ਕਰਨੀਆਂ ਪੈ ਰਹੀਆਂ, ਤੇਰੇ ਮਹਾ ਅਭਿਸ਼ੇਕ ਦੀ ਮਹਾ ਸਾਮਰਥ ਦੇ ਨਾਲ ਸਭ ਖਤਮ ਹੋ ਚੁੱਕੀਆਂ ਵਾ। Hallelujah.
hallelujah, hallelujah,
ਮੇਰੇ ਪਿਤਾ, ਤੇਰੀ ਵੱਡੀ ਗ੍ਰੇਸ, ਤੇਰੀ ਵੱਡੀ ਸਾਮਰਥ ਕੰਮ ਕਰਦੀ ਖੁਦਾਵੰਦਾ। ਤੇਰੇ ਮਹਾ ਅਭਿਸ਼ੇਕ ਕੰਮ ਕਰਦਾ ਪਿਆ ਖੁਦਾਵੰਦਾ, ਤੇਰੀ ਮਹਾ ਗ੍ਰੇਸ ਕੰਮ ਕਰਦੀ ਪਈ ਖੁਦਾਵੰਦਾ।
ਚਾਰੇ ਚਿੰਨ੍ਹ ਇਹਨਾਂ ਦੀ ਲਾਈਫ 'ਚ ਪ੍ਰਗਟ ਹੋ ਰਹੇ ਪ੍ਰਭੂ ਜੀ। ਅਸੀਂ ਪ੍ਰਭੂ ਜੀ ਇਹ ਪ੍ਰਾਰਥਨਾ ਮੰਗਦੇ ਹਾਂ ਪ੍ਰਭੂ ਜੀ ਤੇਰੇ ਪਵਿੱਤਰ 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 ਤੇ ਸਾਮਰਥੀ ਨਾਮ 'ਚ। ਆਮੀਨ, ਆਮੀਨ, ਆਮੀਨ।
Hallelujah, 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 hallelujah.
Hallelujah, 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 hallelujah.
ਇਹ ਯੂ ਐਸ ਏ ਦੇ ਵਿੱਚ ਇਹ ਬੱਚਾ, Hallelujah, ਕਲੀਸਿਆ ਜੀ ਸਾਰੇ ਇਸ ਬੱਚੇ ਦੀ ਪ੍ਰਾਰਥਨਾ ਸਭ ਲਈ ਸਾਰੇ ਕਰੋ।
Oh, thank you, Jesus, hallelujah.
ਇਸ ਬੱਚੇ ਦੀ ਫੋਟੋ ਦੇਖ ਲਓ ਔਰ ਸਾਰੇ ਬੱਚੇ ਦੀ ਪ੍ਰਾਰਥਨਾ ਕਰੋ।
ਮੇਰੇ ਪਿਤਾ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ।
ਨੌਜਵਾਨ ਬੱਚਾ ਹਸਪੀਟਲ ਵਿੱਚ ਕੈਂਸਰ ਦੇ ਨਾਲ ਇਹ ਯੂ ਐਸ ਏ ਦੇ ਵਿੱਚ, ਅਮਰੀਕਾ ਦੇ ਵਿੱਚ ਜੂਝ ਰਿਹਾ ਆ।
ਯੈਸ। ਓ Hallelujah ਪਿਤਾ ਜੀ। ਯੈਸ ਪਿਤਾ ਜੀ, ਇਹ ਬੱਚਾ ਠੀਕ ਹੋ ਚੁੱਕਾ ਖੁਦਾਵੰਦ ਖੁਦਾ।
ਸਾਰੇ ਪ੍ਰਾਰਥਨਾ ਕਰੋ ਕਿ ਇਹ ਬੱਚਾ ਚੰਗਾ ਹੋ ਜਾਵੇ, ਪਰਮੇਸ਼ਰ ਦੀ ਦਇਆ ਇਸ ਬੱਚੇ ਤੇ ਉਤਰੇ, ਵੱਡੇ ਵੱਡੇ ਕੰਮਾਂ ਨੂੰ ਕਰਨ ਵਾਲਾ ਹੋਵੇ।
ਯੈਸ, Hallelujah ਪਿਤਾ, ਤੇਰਾ ਧੰਨਵਾਦ ਖੁਦਾਵੰਦ ਖੁਦਾ। ਤੇਰੇ ਮਹਾਅਭਿਸ਼ੇਕ ਦੀ ਮਹਾ ਸਾਮਰਥ ਦੇ ਨਾਲ ਪਿਤਾ, ਇਹਦੀ ਕੈਂਸਰ ਖਤਮ ਹੋ ਚੁੱਕੀ ਖੁਦਾਵੰਦ ਖੁਦਾ, ਤੇਰਾ ਧੰਨਵਾਦ।
ਮੇਰੇ ਪਿਤਾ, ਤੇਰੀ ਮਹਾ ਅਭਿਸ਼ੇਕ ਦੀ ਸਾਮਰਥ ਇਸ ਬੱਚੇ ਦੇ ਉੱਤੇ ਜਾਵੇ। ਮੇਰੇ ਪਿਤਾ, ਚਾਰੇ ਚਿੰਨ੍ਹ ਪ੍ਰਗਟ ਹੋਣ, ਅੱਗ ਦੀਆਂ ਲਾਟਾਂ ਦੀਆਂ ਵਾੜਾਂ ਇਸ ਬੱਚੇ ਤੇ ਤੇ ਯੋਧੇ ਦੂਤਾਂ ਦੇ ਪਹਿਰੇ ਲੱਗਣ।
Yes, ਆਮੇਨ। Yes, amen.
ਇਹਦੇ ਡਾਕਟਰਾਂ ਨੂੰ ਵੀ ਤੇਰੇ ਹੱਥਾਂ ਵਿੱਚ ਦੇ ਦਿੱਤਾ।
Amen. Yes, hallelujah.
ਚਾਰ ਚਫੇਰੇ ਮੇਰੇ ਪਿਤਾ ਤੇਰੇ ਖੂਨ ਵਿੱਚ ਇਸ ਬੱਚੇ ਨੂੰ ਕਵਰ ਕੀਤਾ ਗਿਆ।
Yes, hallelujah.
ਮਹਾ ਅਭਿਸ਼ੇਕ ਇਸ ਬੱਚੇ ਦੇ ਉੱਤੇ ਰਿਲੀਜ਼ ਹੋ ਚੁੱਕਾ। ਪਵਿੱਤਰ ਯਿਸੂ ਨਾਸਰੀ ਦੇ ਨਾਮ 'ਚ ਅਸੀਂ ਮੰਗਦੇ ਹਾਂ ਇਹਦੇ ਲਈ ਸਾਰੇ ਦੁੱਖਾਂ ਕਲੇਸ਼ਾਂ ਤੋਂ, ਕੈਂਸਰ ਦੀ ਬਿਮਾਰੀ ਤੋਂ ਛੁਟਕਾਰਾ ਆਵੇ ਇਹਨੂੰ ਤੇ ਡਿਸਕਨੈਕਟ ਹੋ ਜਾਣ ਹਰ ਬਿਮਾਰੀ ਇਹਦੀ ਜ਼ਿੰਦਗੀ ਚੋਂ, ਹਰ ਪਰੇਸ਼ਾਨੀ ਇਹਦੀ ਜ਼ਿੰਦਗੀ ਚੋਂ, ਹਰ ਜਾਦੂ ਟੂਣੇ ਦੀ ਗੰਦੀ ਆਤਮਾ ਦੀ ਜ਼ਿੰਦਗੀ ਚੋਂ Disconnect ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ ਦੇ ਵਿੱਚ ਹੋ ਚੁੱਕੀ ਤੇ ਅਸੀਂ ਪਾ ਲੈਨੇ।
Yes, amen. Yes, amen. Amen.
ਆਮੀਨ, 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 ਆਮੀਨ।
Amen. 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 Amen.
Hallelujah, hallelujah.
Almighty Savior Jesus, ਆਪਕਾ ਧੰਨਵਾਦ।
ਓ ਮੇਰੇ ਪਿਤਾ, Hallelujah, ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੇ ਹਾਂ ਅਸੀਂ ਆਪਣੇ ਆਤਮਿਕ ਪਿਤਾ ਲਈ ਤੇ ਉਹਦੇ ਦੀ ਸਾਰੀ ਕਲੀਸਿਆ ਵਾਸਤੇ, ਸਾਰੇ Pastor ਸਾਹਿਬਾਨਾਂ ਵਾਸਤੇ।
Thank you ਪਿਤਾ, ਤੁਹਾਡੀ ਪ੍ਰੈਜ਼ੈਂਸ ਲਈ ਖੁਦਾਵੰਦ ਖੁਦਾ। Yes. Yes, thank you, Jesus. Yes, hallelujah.
ਮੇਰੇ ਪਿਤਾ, ਜਿੰਨੇ Pastor ਮੇਰੇ ਪਿਤਾ ਸਾਡੇ ਆਤਮਿਕ ਪਿਤਾ ਦੇ ਨਾਲ ਕੰਮ ਕਰਦੇ ਅੰਦਰ, ਮੇਰੇ ਪਿਤਾ, ਉਹ ਸਾਰਿਆਂ ਦੇ ਉੱਤੇ ਮਹਾਅਭਿਸ਼ੇਕ ਦੀ ਵੱਡੀ ਬਦਾਰੀ ਉਤਰ ਰਹੀ ਆ ਔਰ ਹੋਰ ਚਾਰ ਗੁਣਾ ਉਤਰੇ ਸਾਡੇ ਪਿਤਾ ਤੇ ਔਰ ਸਾਰੇ ਪਿਤਾ ਦੇ ਸਾਰੇ ਕਲੀਸਿਆ ਦੇ ਉੱਤੇ।
Yes, ਪਿਤਾ। Yes, amen. Yes, amen. Yes, ਪ੍ਰਭੂ ਜੀ, ਸਾਡੇ ਪਿਤਾ ਦੀ ਫੈਮਿਲੀ ਤੇ ਵੀ ਦਇਆ ਕਰ।
ਪਿਤਾ ਤੇਰਾ ਧੰਨਵਾਦ। ਸਾਰੀ ਸਾਰੀ ਪਿਤਾ ਦੀ ਫੈਮਿਲੀ ਦੇ ਉੱਤੇ, ਅਸੀਂ ਸਾਰੇ ਉਹਨਾਂ ਦੀ ਫੈਮਿਲੀ ਆ।
Yes, hallelujah.
ਚਾਰੇ ਚੰਨ ਸਭ ਤੇ ਪ੍ਰਗਟ ਹੋਣ, ਸਾਡੇ ਪਿਤਾ ਨੂੰ ਚਾਰ ਚੰਨ ਹੋਰ ਲੱਗਣ ਮੇਰੇ ਪਿਤਾ, ਅਸੀਂ ਉਹ ਮੰਗਦੇ ਹਾਂ।
Yes, amen. Amen. Yes, amen.
ਇਹ ਮੇਰੇ ਪਿਤਾ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਘਰਾਣੇ ਨੂੰ, ਉਹਨਾਂ ਦੀ ਕਲੀਸਿਆ ਨੂੰ, ਉਹਨਾਂ ਦੇ ਪਾਸਟਰਾਂ ਨੂੰ ਮੇਰੇ ਪਿਤਾ ਤੇਰਾ ਧੰਨਵਾਦ ਕਰਦੇ ਹਾਂ ਤੇ ਤੇਰਾ ਸਵਾਗਤ ਕਰਦੇ ਹਾਂ।
Yes, amen. Thank you, Jesus.
ਮੇਰੇ ਪਿਤਾ, ਤੂੰ ਸਾਨੂੰ ਇਦਾਂ ਦਾ ਆਤਮਿਕ ਪਿਤਾ ਦਿੱਤਾ।
Yes, hallelujah. Yes, amen.
ਪਿਤਾ, ਪੁੱਤਰ, ਪਵਿੱਤਰ ਆਤਮਾ ਨੂੰ ਪਿਆਰੇ ਪੁੱਤਰ ਯਿਸੂ ਨਾਸਰੀ ਦੇ ਪਵਿੱਤਰ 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 ਅਸੀਂ ਨਾਮ ਚ ਮੰਗਦੇ ਹਾਂ ਤੇ ਅਸੀਂ ਪਾ ਲੈਂਦੇ ਹਾਂ।
<coughs> Amen.
ਆਮੀਨ, ਆਮੀਨ।
Amen. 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 Amen.
Hallelujah, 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 Hallelujah,
Amen. Thank you, Jesus. Hallelujah. Almighty Savior Jesus, ਪਿਤਾ, आपका धन्यवाद, आपका धन्यवाद, आपका धन्यवाद।
Hallelujah.